ਕਿਹੜੇ ਕਿਹੜੇ ਬੰਦੇ ਖੋਲਦੇ ਹੋ? ਦੱਸ ਦੇ।
ਮਾਤਾ ਮਾਤਾ ਜੀ, ਉਹਨਾਂ ਨਾਲ ਰਹਿੰਦਾ ਨਹੀਂ ਜੀ, ਜਿੰਨਾ ਤੇ ਮੈਂ ਨਾਮ ਦੱਸੂਗਾ।
ਹਾਂ। ਹਾਂ। ਉਹ ਕੰਮ ਕਰਦੇ ਆ, ਕੇਬਲਾਂ ਖੋਲਦੇ?
ਬਾਈ ਉਹਨੇ ਹੈਂ?
ਕੇਬਲਾਂ ਖੋਲਦੇ ਆ?
ਹਾਂਜੀ, ਆ ਕੇਬਲਾ ਕੋਬਲਾ ਦਾ ਪਤਾ ਨਹੀਂ, ਉਹ ਫੋਨ ਫੋਨ ਬਾਵਾ ਖੋਲਦੇ ਆ ਜਿਵੇਂ।
ਤੂੰ ਮੈਨੂੰ ਇਹਦਾ ਕੇਬਲਾਂ ਤੇ ਸਟਾਰਟਰ ਜਿਹੜੇ ਖੋਲਦੇ ਆ, ਉਹ ਕਿਹੜੇ ਕਿਹੜੇ ਬੰਦੇ ਆ ਉਹ ਗਾਂਧੀ ਬਸਤੀ ਦੇ? ਨਾਂ ਦੱਸ ਦੇ।
ਗਾਂਧੀ ਬਸਤੀ ਦੇ ਸਮਾਨ ਵਾਲੀ ਆ ਜੀ ਸਾਰੇ ਜਿਹੜੇ ਹੈਗੇ ਆ।
ਤੂੰ ਨਾਂ ਦੱਸ ਦੇ ਜਿਹੜੇ ਕੇਬਲਾਂ ਤੇ ਉਹ ਖੋਲਦੇ। ਨਹੀਂ ਮੈਂ ਉੱਥੋਂ ਇੱਕ ਜਾਣੇ ਨੂੰ ਸੱਦ ਲਿਆ।
ਸਿਕੰਦਰ।
ਕਿਹੜਾ ਸਿਕੰਦਰ? ਕੀ ਨਾਂ ਉਹਦੇ ਪਿਓ ਦਾ ਨਾਂ ਕੀ ਆ?
ਪਿਓ ਦਾ ਤਾਂ ਕਿਹਦਾ ਨਹੀਂ ਪਤਾ ਜੀ, ਇੱਕ ਸਿਕੰਦਰ, ਇੱਕ ਬਿੱਲਾ।
ਸਿਕੰਦਰ ਦੇ ਪਿਓ ਦੇ ਨਾਂ ਦੱਸ ਕੀ ਆ?
ਸਿਕੰਦਰ 8 ਨੰਬਰ ਗਲੀ 'ਚ ਰਹਿੰਦਾ ਜੀ ਬਾਈ, ਉਹਦੇ ਰਾਮਬਾਗ ਦੇ ਸਾਹਮਣੇ ਗਲੀ ਜਾਂਦੀ ਆ, ਉਹ ਗਲੀ 'ਚ ਰਹਿੰਦਾ।
ਹਾਂ ਹਾਂ ਹਾਂ
ਉਹਦਾ ਪਿਓ ਦਾ ਨਾਂ ਨਹੀਂ ਪਤਾ ਜੀ ਮੈਨੂੰ ਜੀ।
ਹਾਂ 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 ਹਾਂ। ਹੋਰ?
ਪੁਲਿਸ।
ਹੋਰ?
ਹੋਰ ਕਿਵੇਂ ਜੀ?
ਹੋਰ ਕਿਹੜੇ ਕਿਹੜੇ ਆ? ਬਿੱਲਾ, ਸਿਕੰਦਰ, ਹੋਰ?
ਅੰਕਿਤ ਜੀ।
ਅੰਕਿਤ, ਉਹ ਵੀ ਖੋਲਦਾ ਕੇਬਲਾਂ ਸਟਾਰਟਰ?
ਕੇਬਲਾ ਕੇਬਲਾ ਕੋਬਲਾ ਦਾ ਪਤਾ ਨਹੀਂ ਜੀ।
ਹੋਰ ਹੋਰ? ਕੋਈ ਨਹੀਂ, ਆ ਜਾਣ ਦੇ ਘਰ ਦੇ, ਇੱਥੇ ਵਜ਼ੀਫਾ ਲੈਣ ਆਏ ਆ। ਹੋਰ ਬੋਲ।
ਪੁਲਿਸ ਜੀ ਸਾਡੇ ਜੀ ਬਾਈ ਉਹਨੇ ਹੋਰ ਵੀ ਬਾਲੇ ਆ।
ਹੈ? ਹੋਰ ਦੱਸ, ਹੋਰ ਦੱਸ।
ਹੋਰ ਹੋਰ ਇੱਕ ਦੀ ਦੇਵਾ ਦੇਵਤਾ ਦੀ ਉਹ ਥਾਣੇ ਤੇ ਉਹ ਫੋਨ ਉਹਨੇ ਚੋਰੀ ਕੀਤਾ ਸੀ ਜੀ, ਉਹਨੂੰ ਪੁਲਿਸ ਨੇ ਫੜ ਲਿਆ ਸੀ, ਉਹ ਥਾਣੇ ਆ ਜੀ।
ਦੱਸ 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 ਦੱਸ, ਕਿਹੜੇ ਕਿਹੜੇ ਬੰਦੇ ਨਾਲ ਉਹ ਵੀ ਕੇਬਲਾਂ ਖੋਲਦਾ?
ਉਹ ਫੋਨ ਬਾਬਾ ਕਿ ਸੌਂ ਲੱਗੇ ਮੈਨੂੰ ਐ ਨਹੀਂ ਪਤਾ ਨਹੀਂ ਮੈਨੂੰ ਵੀ ਕੇਬਲਾ ਖੋਲਦੇ ਕਿ ਮੈਨੂੰ ਇੰਨਾ ਪਤਾ ਉਹ ਤੋਂ ਬਈ ਜਿੰਨਾ ਦੇ ਵੀ ਨਾਮ ਦੱਸਿਆ ਉਹਨਾਂ ਦੇ ਸਾਲਾਂ ਦੇ ਡੱਬ ਦੇ ਸੰਦ ਵੀ ਹੁੰਦੇ ਆ, ਕੋਈ ਟਕੂਆ ਹੋ ਗਿਆ, ਕੋਈ ਟੋਕਾ ਹੋ ਗਿਆ।
ਕੇਬਲਾਂ ਖੋਲਦਾ। ਮੈਂ ਖੜਾ ਛਡਾਉਣਾ, ਦੇਖ ਲੈ, ਮੈਂ ਤੇਰਾ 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 ਕੁਝ ਨਹੀਂ ਹੋਣ ਦਿੰਦਾ। ਤੁਸੀਂ ਕਿੰਨੀਆਂ ਕੇਬਲਾਂ ਖੋਲੀਆਂ ਅੱਜ ਤੋਂ ਪਹਿਲਾਂ? ਹਾਂ। ਗੈਂਗਸਟਰ ਆ ਉਹ ਪੂਰੇ।
ਹਾਂ ਵੀ ਉਹਨਾਂ ਦੇ ਵੀ ਇਹ ਡੱਬ ਤੇ ਐ 24 ਘੰਟੇ ਹੁੰਦੇ ਹੀ ਰਹਿੰਦੇ ਆ ਉਹਨਾਂ ਦੇ, ਜਿਨ੍ਹਾਂ ਦੇ ਮੈਂ ਨਾਮ
ਹਾਂ, ਤਿੰਨ ਬੰਦੇ। ਹੋਰ ਕਿਹੜਾ ਵੇਚਦੇ ਕਿਹਦੇ ਕੋਲੇ ਹੁੰਦੇ ਹੋ?
ਉਹ ਵੀ ਕੀ ਬਈ ਦੱਸਿਆ ਇੰਨਾ ਬਈ ਦੱਸਿਆ, ਉਹ ਵੀ ਮੈਨੂੰ ਉਹਨੇ ਹਾਂਜੀ ਬਈ, ਉਹ ਤੁਹਾਨੂੰ ਦੱਸਿਆ ਉਹ ਕੀ ਕਹਿੰਦਾ ਜਿਹੜਾ ਕਬਾੜੀਆ ਮਿਲਦਾ ਹੈ ਕਹਿੰਦਾ।
ਜਿਹੜੀਆਂ ਸਮਾਨ ਸਟਾਰਟਰ ਖੋਲ ਲਿਆ, ਕੇਬਲਾਂ ਖੋਲ ਲਿਆ। ਤੂੰ, ਮੈਂ ਤੈਨੂੰ ਕਹੀ ਜਾਂਦਾ। ਕੀ ਕੀ ਤੂੰ ਮੋਟਰਾਂ ਵਾਲੀਆਂ ਕੇਬਲਾਂ ਖੋਲਦਾ ਫੜਿਆ ਗਿਆ, ਆਹ ਗ੍ਰਿਪ ਪੱਟ ਕੇ ਹਨਾ ਤੋੜ ਕੇ ਫੜਿਆ ਗਿਆ।
ਹਾਂਜੀ ਹਾਂਜੀ।
ਜਿਹੜਾ ਸਮਾਨ ਤੂੰ ਲੈਣਾ ਇਹ ਕਿੱਥੇ ਵੇਚਦਾ?
ਇਹ ਜੀ ਆ ਨੀ ਮਰਾ ਰੋਡ ਤੇ ਜੀ, ਰਾਮਪੁਰੇ ਨੂੰ ਜਾਂਦੇ ਆ ਜੀ, ਰਾਮਪੁਰੇ ਦੇ ਕੋਲੇ ਉੱਥੇ ਉਹ ਕਬਾੜੀਆਂ ਨੀ ਜੀ, ਨਿਹੰਗ ਜੀ ਬੈਠੇ ਹੁੰਦੇ ਜੀ ਅੰਦਰ।
ਹਾਂ ਹਾਂ, ਜਿਹੜੇ ਪਾਪੇ ਜੇ ਆ ਉਹ ਬਾਬੇ ਬੂਟੇ ਕੇ ਕੰਡੇ ਕੋਲ ਰਫੂਜੀ ਵੱਜਦੇ ਆ, ਉਹਨਾਂ ਉਹ ਸਮਾਨ ਲੈਂਦੇ ਆ ਕੇਬਲਾਂ ਤੇ ਆਹ ਤੇਰਾ।
ਹਾਂ ਜੀ, ਹਾਂ ਜੀ, ਹਾਂਜੀ ਉਹੀ ਜੀ। ਹਾਂਜੀ, ਉਹ ਲੈਂਦੇ। ਹਾਂਜੀ ਹਾਂਜੀ।
ਤੁਸੀਂ ਕਿੰਨੇ ਜਾਣੇ ਹੋ ਜਿਹੜੇ ਕੰਮ ਕਰਦੇ ਹੋ ਇਹ ਗਾਂਧੀ ਬਸਤੀ?
ਅਸੀਂ ਅਸੀਂ ਜੀ ਹੁਣ ਤਾਂ ਜੀ ਅਸੀਂ ਦੋ ਹੀ ਆਏ ਆਂਗੇ ਜੀ, ਇਹਦੇ ਨਾਲ ਜੀ ਮੈਨੂੰ ਪਤਾ ਨਹੀਂ ਜੀ ਕਿੰਨੇ ਕੁ ਜਾਣੇ ਹੁੰਦੇ ਆਗੇ।
ਉਹਦੇ ਕੰਨੇ ਨਾ ਝਾਕ, ਆਪਦੇ ਕੰਨੇ ਦੱਸ ਫਿਰ ਮੈਂ ਲਾਉਂ। ਹਾਂ ਹਾਂ, ਤੇ ਤੇਰਾ ਤੂੰ ਹੋਰ ਕੌਣ ਕੌਣ ਸੁੱਟ ਤੇਰੇ ਨਾਲ ਹੋ ਕੇ ਕੇ ਆ ਜਾਣੇ ਜਿਹੜੇ ਕੰਮ ਕਰਦੇ ਆ?
ਅਸੀਂ ਤਾਂ ਜੀ ਦੋ ਜਾਣੇ ਹੀ ਆ ਜੀ ਹੁਣ।
ਤੁਹਾਡਾ ਦੋ ਜਣਿਆਂ ਦਾ ਗੈਂਗ ਆ, ਹੋਰ ਕਿੰਨੇ ਗੈਂਗ ਆ ਗਾਂਧੀ ਬਸਤੀ 'ਚ ਜਿਹੜੇ ਕੰਮ ਕਰਦੇ ਆ?
ਉਹ ਬਾਹਲੇ ਆ ਜੀ ਗਾਂਧੀ ਬਸਤੀ 'ਚ ਤਾਂ।
ਜਿਹੜੇ ਕੇਬਲਾਂ ਕੂਬਲਾਂ ਤੇ ਲੋਹਾ ਲਾਹਾ ਫੱਟੇ ਚੱਕੇ, ਉਹਨਾਂ ਦੇ ਨਾਂ ਕੀ ਕੀ ਆ?
ਹਾਂਜੀ ਹਾਂਜੀ। ਜੀ ਮੰਗੇ ਮੁੰਗੇ ਵਰਗੇ ਆ ਜੀ ਤੇ ਮਣੀ ਮੁਣੀ ਵਰਗੇ, ਉਹ ਚਿੱਟਾ ਚੁੱਟਾ ਵੀ ਵੇਚਦੇ ਆ ਜੀ ਉਹ ਤਾਂ।
ਹਾਂ। ਹੂੰ ਹੂੰ, ਹੋਰ?
ਇਹੀ ਆ ਜੀ।
ਹੋਰ ਕੁਛ ਨਹੀਂ?
ਨਹੀਂ ਹੋਰ ਨਾ।
ਸੱਚ ਜੇ ਹੁਣ ਤੂੰ ਮੈਂ ਤੈਨੂੰ ਪੁਲਿਸ ਨੂੰ ਵੀ ਨਹੀਂ ਫੜਾਉਂਦਾ, ਤੇਰੀ ਮੰਮੀ ਆਈ ਖੜੀ ਆ, ਆਪਾਂ ਤੈਨੂੰ ਉਹਦੇ ਹਵਾਲੇ ਕਰਾ ਦਾਂਗੇ ਇੱਥੋਂ ਛੁਡਾ ਕੇ।
ਹਾਂਜੀ। ਠੀਕ ਹੈ ਜੀ।
ਜਿਹੜੀਆਂ ਤੇਰੇ ਤੋਂ ਪਹਿਲਾਂ ਪੈ ਗਈਆਂ ਪੈ ਗਈਆਂ।
ਹਾਂਜੀ।
ਤੂੰ ਮੈਨੂੰ ਸਹੀ ਸਹੀ ਦੱਸ, ਇਹ ਤੋਂ ਪਹਿਲਾਂ ਕਿੰਨੀਆਂ ਕੇਬਲਾਂ ਖੋਲੀਆਂ? ਸੱਚੋ ਸੱਚੀ ਦੱਸ ਦੇ, ਮੈਂ ਤੈਨੂੰ ਛੁਡਾ ਦੂੰਗਾ।
ਇਹ ਤੋਂ ਪਹਿਲਾਂ ਵੀ ਇਹ ਕੋਈ ਕੇਬਲ ਨਹੀਂ ਚੱਕੀ ਅਸੀਂ, ਇੱਕ ਢੱਕਣ ਚੱਕਿਆ ਸੀ ਮੋਟਰ ਤੋਂ ਲੋਹੇ ਦਾ ਜੀ, ਜਿਹੜਾ ਖਾਲ ਚ ਨਹੀਂ ਲੱਗਿਆ ਹੁੰਦਾ ਜੀ।
ਹੂੰ। ਕਿੱਥੋਂ ਆਇਆ ਚੱਕਿਆ ਸੀ? ਹਾਂ, ਕਿੱਥੇ ਕਿੱਦੇ ਚੱਕਿਆ?
ਫੂਲ ਰੋਡ ਤੋਂ ਜੀ।
ਕਿੱਦੇ ਅੱਜ?
ਹਾਂਜੀ।
ਉਹ ਵੇਚਿਆ
ਨਾ ਜੀ, ਉਹ ਉੱਥੇ ਛਿੱਟਿਆ ਪਿਆ ਜੀ ਇੱਥੇ ਇੱਜੜਾਂ ਕੋਲ ਜੀ।
ਉਹ? ਅੱਛਾ, ਉਹ ਜਾਂਦੇ ਹੋਏ ਚੱਕ ਲਓਗੇ।
ਨਾ ਜੀ, ਉਹ ਤਾਂ ਜੀ ਪੁੱਛਿਆ ਸੀਗਾ ਜੀ, ਉਹ ਵਿਕਿਆ ਨਹੀਂ ਜੀ, ਉਹ ਫਿਰ ਇੱਧਰ ਸਿੱਟਤਾ ਜੀ ਅਸੀਂ।
ਆਹੋ ਵੀ ਇਧਰੋਂ ਜਦੋਂ ਆਹ ਸਮਾਨ ਲੈ ਤੇ ਕੰਮ ਕਰ ਲਿਆ ਕਰੋ ਕੋਈ, ਤੁਹਾਨੂੰ ਕੰਮ ਨਹੀਂ ਹੁਣ?
ਕੰਮ ਤੇ ਵੀ ਮੈਂ ਕੰਮ ਤੇ ਪਹਿਲਾਂ ਲੱਗਿਆ ਹੋਇਆ ਸੀਗਾ, ਪੱਥਰ ਦਾ ਕੰਮ ਕਰਦਾ ਵੀ ਮੈਂ।
ਕੀ ਕੰਮ ਕਰਦਾ ਤੂੰ? ਹੁਣ ਲੋਕਾਂ ਇੱਥੇ ਫਿਰ ਪੱਥਰ ਦਾ ਸਾਈਜ਼ ਲੈਣ ਆਇਆ ਸੀ? ਆਹ ਕੀ ਆ ਗੱਬਰ ਕੀ ਕੱਢਦੇ ਸੀ ਇਹਦੇ ਚ, ਸੱਚੀ ਸੱਚੀ ਦੱਸ।
ਨਹੀਂ ਜੀ। ਬਈ ਉਹ ਤਾਂਬਾ ਕੱਢਦਾ ਸੀਗਾ।
ਤਾਂਬਾ ਕੱਢਦਾ ਸੀ ਉਹ ਪਹਿਲਾਂ ਕਰੀ ਜਾਣੇ ਚੋਰੀ?
ਹਾਂਜੀ। ਬਈ ਨਾ ਜੀ, ਐਂ ਤਾਂ ਨਹੀਂ ਪਤਾ।
ਨਹੀਂ, ਫਿਰ ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਕਹਿੰਦਾ ਆਪਾਂ ਚੱਲ ਗਏ? ਦੱਸ।
ਇਹਨੇ ਮੈਨੂੰ ਬੋਲ ਕੇ ਆਖਿਆ, ਕਹਿੰਦਾ ਵੀ ਆਪਾਂ ਇੱਧਰ ਚੱਲਦੇ ਆਂ। ਮੈਂ ਕਿਹਾ ਚੱਲ ਜੀ, ਮੈਂ ਮਗਰ ਬੈਠਾ ਸੀ ਜੀ, ਇਹ ਚਲਾਈ ਜਾਂਦਾ ਸੀ।
ਹੂੰ।
ਇਹਨੇ ਜੀ ਇੱਧਰ ਨਹੀਂ ਮੋੜਦਾ ਜੀ ਫਿਰ।
ਇਹ ਪਹਿਲਾਂ ਆਉਂਦਾ ਹੀ ਆ, ਫਿਰ ਇਹਨੂੰ ਪਤਾ ਹੈ। ਪਹਿਲਾਂ ਮੋਟਰਾਂ ਤੁਸੀਂ ਪਹਿਲਾਂ ਦੇਖ ਕੇ ਜਾਂਦੇ ਹੋ ਆ ਕੇ?
ਇਹੀ ਦੇਖ ਕੇ ਜਾਂਦਾ ਬਈ।
ਇਹ ਮੋਟਰਾਂ ਦੇਖ ਕੇ ਜਾਂਦਾ।
ਹਾਂਜੀ।
ਠੀਕ ਹੈ।